ਹੈ ਜਿਹੜੀ ਉਹਦੇ ਉਹਨਾਂ ਦੇ ਬਾਰੇ ਜਿਹੜਾ ਹੈ, ਉਹਨਾਂ ਦੇ ਵਾਸਤੇ ਜਿਹੜਾ ਹੈਗਾ ਥੋੜਾ ਚਾਨਣਾ ਪਾਓ ਕਿ ਤੁਸੀਂ ਇੱਕ ਪ੍ਰਚਾਰਕ ਹੋਣ ਦੇ ਨਾਤੇ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਜਿਹੜੇ ਸ਼ੰਕੇ ਆ ਅੰਮ੍ਰਿਤ ਦੇ ਪ੍ਰਤੀ, ਉਸ ਨੂੰ ਕਿਸ ਤਰ੍ਹਾਂ ਦੂਰ ਕਰੋਗੇ ਤੁਸੀਂ?
ਪਹਿਲੀ ਗੱਲ ਤੇ ਜਿਹੜਾ ਬੰਦਾ ਸ੍ਰੀ ਸਾਹਿਬ ਪਾ ਕੇ, ਕਿਰਪਾਨ ਪਾ ਕੇ ਇਸ ਚੀਜ਼ ਨੂੰ ਖੰਡਨ ਕਰਨ ਜਾ ਰਿਹਾ ਹੈ, ਮੈਂ ਉਹਨੂੰ ਬੇਨਤੀ ਕਰਾਂਗਾ ਉਹ ਕਿਤੇ ਇਸ ਤੁਕ ਤੇ ਨਹੀਂ ਉੱਤੇ ਢੁਕਦੀ ਵੀ ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ। ਪਾਈ ਵੀ ਬੈਠਾ ਕਿਰਪਾਨ ਉੱਤੇ, ਦੂਜਿਆਂ ਦੀ ਲਾਹ ਰਿਹਾ ਆਪ ਪਾਈ, ਕਿਉਂਕਿ ਦੂਜੇ ਦੀ ਲਵਾਈ ਤਾਂ ਜਾਏਗੀ ਜੇ ਤੁਸੀਂ ਪਾ ਕੇ ਗੱਲ ਉਹਦੀ ਕਰੋਗੇ ਤਾਂ।
ਆਪ ਪਾਈ ਹੈ ਦੂਸਰੇ ਮਨ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣਾ, ਕਹਾਣੀ ਇਸ ਟਾਈਮ ਹੈ ਜੇ ਤੁਹਾਡੇ ਕੋਲ।
ਹਾਂਜੀ ਹਾਂਜੀ, ਬਿਲਕੁਲ।
ਇੱਕ ਬੰਦਾ ਰੁੱਖ ਦੇ ਥੱਲੇ ਨਾ ਰੋਜ਼ ਸ਼ਰਬਤ ਘੋਲ ਕੇ ਪਾਉਂਦਾ ਸੀ, ਰੋਜ਼ ਸ਼ਰਬਤ ਪਾਣਾ। ਤੇ ਕਿਸੇ ਨੇ ਪੁੱਛ ਲਿਆ ਵੀ ਤੂੰ ਇਸ ਰੁੱਖ ਦੀ ਪੂਜਾ ਕਰਨਾ, ਤੂੰ ਰੋਜ਼ ਆਨਾ ਸ਼ਰਬਤ ਘੋਲ ਕੇ ਪਾਣਾ? ਕਹਿੰਦਾ ਮੈਂ ਪੂਜਾ ਨਹੀਂ ਕਰਦਾ, ਮੈਂ ਇਹਦੀਆਂ ਜੜ੍ਹਾਂ ਪੱਟਣੀਆਂ ਨੇ। ਉਹਨੇ ਕਿਹਾ ਵੀ ਜੜ੍ਹਾਂ ਕਿਵੇਂ ਪੱਟੇਗਾ, ਕੁਹਾੜਾ ਲਿਆ, ਆਰੀ ਲਿਆ। ਕਹਿੰਦਾ ਜੇ ਕੁਹਾੜਾ ਆਰੀ ਲਿਆਂਦੀ ਤੇ ਲੋਕਾਂ ਦੇਖ ਲੈਣਾ ਮੈਂ ਵਿਰੋਧੀ ਹਾਂ, ਲੋਕ ਨਹੀਂ ਮੈਨੂੰ ਛੱਡਣਗੇ। ਮੈਂ ਸ਼ਰਬਤ ਤਾਂ ਪਾ ਰਿਹਾ ਲੋਕੀ ਸਮਝਣ ਮੈਂ ਹਮਦਰਦ ਹਾਂ, ਤੇ ਜਦੋਂ ਸ਼ਰਬਤ ਪਾਵਾਂਗਾ ਕੀੜੇ ਆਉਣਗੇ, ਉਹ ਮਿੱਟੀ ਪੋਲੀ ਕਰਨਗੇ, ਜੜ੍ਹਾਂ ਪੋਲੀਆਂ ਹੋ ਗਈਆਂ, ਹਵਾ ਚੱਲੀ ਆਪਣੇ ਆਪ ਹੀ ਡਿੱਗ ਪਏਗਾ।
ਓਹੋ।
ਕਿਤੇ ਮੈਨੂੰ ਇੰਜ ਲੱਗਦਾ ਅਸੀਂ ਸ਼ਬਦ ਦਾ ਸ਼ਰਬਤ ਘੋਲ ਕੇ ਸਿੱਖੀ ਦੀਆਂ ਜੜ੍ਹਾਂ 'ਚ ਕਿਤੇ ਇਹਨੂੰ ਖਿਲਾਉਣ ਤੇ ਨਹੀਂ ਚਾਹੁੰਦੇ, ਪਰ ਖਿਲਣੀਆਂ ਨਹੀਂ। ਅੰਮ੍ਰਿਤ ਗੁਰੂ ਨੇ ਸਦੀਵੀ ਇੱਕ ਮਰਿਆਦਾ ਦਿੱਤੀ, ਅੰਮ੍ਰਿਤ ਕੇਵਲ ਬਾਹਰ ਦੇ ਮੁਕਾਬਲੇ ਲਈ ਨਹੀਂ, ਅੰਮ੍ਰਿਤ ਅੰਦਰ ਦੇ ਦੁਸ਼ਮਣਾਂ ਦੇ ਮੁਕਾਬਲੇ ਲਈ।